ਇਹ ਦੇਖੋ ਜੀ, ਲਾਈਵ ਵੀ ਤੁਹਾਡੇ ਕੈਮਰੇ ਤੇ ਹੱਥ ਪਾਈ ਜਾ ਰਹੀ ਹੈ।
ਬ੍ਰਦਰ ਪਲੀਜ਼ ਯਾਰ, ਨਾ ਬਣਾਓ ਮੇਰਾ ਵੀਰ।
ਸਿੱਧੂ ਬਾਈ, ਕੁਝ ਕਹਿਣਾ ਚਾਹੋਗੇ ਬਾਈ? ਕੁਝ ਕਹੋਗੇ ਬਾਈ?
ਬ੍ਰਦਰ ਨਾ ਯਾਰ, ਮੰਨ ਲਓ ਗੱਲ, ਜਾਣ ਦਿਓ, ਜਾਣ ਦਿਓ ਮੇਰਾ ਵੀਰ, ਜਾਣ ਦਿਓ। ਬ੍ਰਦਰ ਯਾਰ, ਧੱਕੇ ਨਾ ਮਾਰੋ ਮੇਰਾ ਵੀਰ ਯਾਰ।
ਅਸੀਂ ਪ੍ਰਸ਼ਾਸਨ ਨਾਲ ਰਲ ਕੇ ਚੱਲਦੇ, ਪਰ ਪ੍ਰਸ਼ਾਸਨ ਤੁਹਾਡੇ ਦੇ ਨਾਲ ਹੱਥ ਚੱਕੇ।
ਭਾਨੇ ਬਾਈ, ਕੁਝ ਕਹਿਣਾ ਚਾਹੋਗੇ?
ਭਾਨੇ ਤੇਰੀ ਸੋਚ ਤੇ ਪਹਿਰਾ ਦਾਂਗੇ ਠੋਕ ਕੇ। ਭਾਨੇ ਤੇਰੀ ਸੋਚ ਤੇ ਪਹਿਰਾ ਦਾਂਗੇ ਠੋਕ ਕੇ। ਭਾਨੇ ਤੇਰੀ ਸੋਚ ਤੇ ਪਹਿਰਾ ਦਾਂਗੇ ਠੋਕ ਕੇ।
ਇਸ ਸਮੇਂ
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਨਾ ਤੇਰੀ ਸੋਚ ਤੇ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ।
ਕੀ ਕੁਝ ਨਿਕਲ ਕੇ ਆਏਗਾ ਅੱਜ?
ਬਾਈ, ਤੁਹਾਡੇ ਸਾਹਮਣੇ ਹੈ ਨਜਾਇਜ਼ ਸਰਕਾਰ ਦਾ ਧੱਕਾ, ਪਰਚੇ ਤੇ ਪਰਚਾ। ਤੁਹਾਡੇ ਸਾਹਮਣੇ ਨਜਾਇਜ਼ ਧੱਕਾ, ਸਰਕਾਰ ਬਹੁਤ ਨਜਾਇਜ਼ ਧੱਕਾ ਕਰ ਰਹੀ ਹੈ।
ਹਾਂ, ਕੁਛ ਅੱਗੇ ਕੀ ਰਿਮਾਂਡ ਮਿਲਿਆ ਜਾਂ ਕੀ ਹੋਇਆ?
ਹਾਂਜੀ, ਰਿਮਾਂਡ ਨਹੀਂ ਜੀ, 14 ਦਿਨਾਂ ਵਾਸਤੇ ਪਟਿਆਲਾ ਜੇਲ੍ਹ 'ਚ ਭੇਜਤਾ ਜੀ।
ਰਿਮਾਂਡ? ਠੀਕ ਹੈ ਬਾਈ।
ਹਾਂਜੀ।
ਹਾਂਜੀ ਸਰ, ਅੱਜ ਤੁਸੀਂ ਭਾਨਾ ਸਿੱਧੂ ਦੇ ਐਜ਼ ਵਕੀਲ ਪੇਸ਼ ਹੋਏ ਸੀ ਕੋਰਟ 'ਚ, ਕਿਆ ਮਾਨਯੋਗ ਅਦਾਲਤ ਨੇ ਕਿਆ ਫੈਸਲਾ ਸੁਣਾਇਆ ਜੀ?
ਦੇਖੋ, ਅੱਜ ਜਿਹੜਾ ਸਦਰ ਪਟਿਆਲਾ 'ਚ FIR ਦਰਜ ਹੋਈ ਸੀਗੀ, ਉਹਦੇ ਵਿੱਚ ਭਾਨਾ ਸਿੱਧੂ ਨੂੰ ਸਰਦਾਰ ਪਰਵਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ। ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ, ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ 12/2/2024 ਤੱਕ ਦਾ ਜੀ।
ਸਰ, ਕੋਈ ਪੁਲਿਸ ਨੇ ਦੱਸਿਆ ਤਫਤੀਸ਼ ਵੀ ਅਸੀਂ ਕੀ ਕੀਤਾ ਹੈ ਜਾਂ ਕੋਈ ਹੋਰ?
ਨਹੀਂ, ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ, ਉਹਦੇ ਵਿੱਚ 3 ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ।
ਇੱਕ ਸਰ, ਐਜ਼ ਅ ਵਕੀਲ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਸੁਣਿਆ ਜਾ ਰਿਹਾ ਵੀ ਜਿਹੜੀ ਅਬੋਹਰ ਦੀ ਪੁਲਿਸ ਵੀ ਨਾਲ ਦੀ ਨਾਲ ਲੈ ਕੇ ਜਾ ਸਕਦੇ, ਕੋਈ ਇਦਾਂ ਦਾ ਹੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ?
ਨਹੀਂ, ਅਗਰ ਕੋਈ ਹੋਰ ਕੇਸ 'ਚ FIR ਹੁੰਦੀ ਹੈ ਇਹਨਾਂ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ, ਉਹ ਕੰਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ। ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੱਜ ਸਾਹਿਬ ਦੀ ਕੋਰਟ 'ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਜੀ।
ਸਰ, ਕੋਈ ਰਿਕਵਰੀ ਵਗੈਰਾ, ਜਿਸ ਤਰ੍ਹਾਂ ਕਿਹਾ ਸੀ ਚੈਨੀ ਖੋਈ ਆ ਜਾਂ ਕੋਈ ਇੱਦਾਂ ਦਾ ਕੋਈ ਸਾਹਮਣੇ ਆਇਆ ਕੋਈ?
ਕੋਈ ਰਿਕਵਰੀ ਨਹੀਂ ਸਰ, ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ, ਕੋਈ ਐਵੀਡੈਂਸ ਪੇਸ਼ ਨਹੀਂ ਕੀਤਾ।
ਭਾਨਾ ਸਿੱਧੂ ਜਿੰਦਾਬਾਦ! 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 ਭਾਨਾ ਸਿੱਧੂ ਭਾਨਾ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਯਾਰ, ਮੋਬਾਈਲ ਹੈ।
ਭਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ!
ਕਿਆ ਕਹੋਗੇ ਤੁਸੀਂ ਅੱਜ ਭਾਨੇ ਨੂੰ ਪੇਸ਼ ਕੀਤਾ?
ਰਿਹਾਈ ਬਾਰੇ ਕਹਿ ਰਹੇ ਹਾਂ ਜੀ।
ਹਾਂ।
ਵੀ ਜਲਦੀ ਜਲਦੀ ਇਹਨਾਂ ਦੀ ਰਿਹਾਈ ਹੋਵੇ।
ਹਾਂ, ਇਹ ਦੇਖੋ, ਦੇਖੋ ਪੁਲਿਸ ਵਾਲੇ ਕਿਵੇਂ ਮੀਡੀਆ ਤੇ ਤੁਸੀਂ ਸਾਹਿਬ, ਤੁਸੀਂ SHO ਸਾਹਿਬ, ਇਹ ਗੱਲਾਂ ਗਲਤ ਹੈ ਜੀ, ਇਹ ਗੱਲਾਂ ਗਲਤ ਹੈ ਸਰ। ਨਾ, ਇਹ ਗੱਲਾਂ ਗਲਤ ਹੈ। ਅਸੀਂ ਤਾਂ ਉਰੀ ਰਹਿਣਾ। ਕੁਲਵਿੰਦਰ, ਮਾੜੇ ਛੋੜ ਲੈ ਥੱਲੇ ਤੋਂ ਲੈ ਲੈ ਤੂੰ। ਆਹ ਸਾਰੇ ਹੱਥ ਪਾਈ ਕਰ ਰਹੇ, ਗਲਤ ਗੱਲ ਹੈ। ਥਾਣੇਦਾਰ, ਅਸੀਂ ਬਾਈ ਨੇਮ ਕੰਪਲੇਂਟ ਵੀ ਕਰਾਂਗੇ। ਸਾਰੇ ਹੱਥ ਚੱਕ ਰਹੇ ਜੀ ਥਾਣੇਦਾਰ ਤੁਹਾਡਾ, ਉਹ ਦੇਖੋ ਜੀ, ਉਹ ਸਾਰੀ ਵੀਡੀਓ ਪਈ ਹੈ ਸਰ ਮੇਰੇ ਕੋਲ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.